ਪਹਿਲੇ ਦੋ ਅੰਕ ਹੈ ਔਰ ਉਹਨਾਂ ਵਿੱਚ ਜ਼ਿਕਰ ਕੀਤਾ ਕਿ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੋ ਹੈ ਉਹ ਕੋਈ ਇੱਕ ਦੇਸ਼ੀ ਨਹੀਂ। ਜਿਵੇਂ ਪੁਰਾਣੇ ਸਮੇਂ ਵਿੱਚ ਗਿਣਿਆ ਜਾਂਦਾ ਸੀ, ਕੋਈ ਉਸ ਨੂੰ ਪੱਛਮ ਵਾਲੇ ਪਾਸੇ ਮੰਨਦਾ ਸੀ, ਕੋਈ ਸੱਤਵੇਂ ਅਕਾਲ ਆਕਾਸ਼ ਵਾਲੇ ਪਾਸੇ, ਕੋਈ ਪੂਰਬ ਦਿਸ਼ਾ ਵਾਲੇ ਪਾਸੇ ਪ੍ਰਮਾਤਮਾ ਨੂੰ ਮੰਨਦਾ ਸੀ। ਪਰ ਗੁਰਦੇਵ ਸਤਿਗੁਰਾਂ ਨੇ ਇਹ ਬੁਨਿਆਦੀ ਭੁਲੇਖਾ ਦੂਰ ਕਰਨਾ ਕਿ ਉਹ ਪ੍ਰਮਾਤਮਾ ਜੋ ਹੈ ਇੱਕ ਦੇਸ਼ੀ ਨਹੀਂ, ਉਹ ਤਾਂ ਜਲ ਥਲ ਮਹੀਅਲ ਪੂਰਿਆ ਸੁਆਮੀ ਰਵਿਆ ਵਿੱਚ ਵਣਾ। ਉਹ ਜਲਾਂ ਵਿੱਚ ਵੀ ਹੈ, ਥਲਾਂ ਵਿੱਚ ਵੀ ਹੈ, ਧਰਤੀ ਆਕਾਸ਼ ਵਿੱਚ ਵੀ ਹੈ, ਕੋਈ ਵੀ ਜਗ੍ਹਾ ਉਸ ਤੋਂ ਖਾਲੀ ਨਹੀਂ। ਹਰ ਥਾਂ ਹਰ ਜਗ੍ਹਾ ਉੱਤੇ ਜਰੇ ਜਰੇ ਵਿੱਚ ਰਮਿਆ ਹੋਇਆ ਹੈ। ਔਰ ਇੱਕ ਸਵਾਲ ਬਣ ਜਾਂਦਾ ਹੈ ਕਿ ਜੇ ਉਹ ਪ੍ਰਮਾਤਮਾ ਸਾਰੇ ਰਮਿਆ ਹੋਇਆ ਹੈ ਔਰ ਕੋਈ ਵੀ ਜਗ੍ਹਾ ਉਸ ਤੋਂ ਖਾਲੀ ਨਹੀਂ, ਨਾ ਆਪਾਂ ਉਹਨੂੰ ਦੇਖ ਸਕਦੇ ਹਾਂ ਨਾ ਉਹਨੂੰ ਫੜ ਸਕਦੇ ਹਾਂ, ਇਹਦਾ ਕਾਰਨ ਕੀ ਹੈ? ਗੁਰਦੇਵ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹਦਾ ਕਾਰਨ ਵੀ ਸਾਨੂੰ ਦੱਸਣਾ ਕੀਤਾ। ਸਤਿਗੁਰ ਕਹਿੰਦੇ ਜਿਵੇਂ ਦੁਨਿਆਵੀ ਚੀਜ਼ਾਂ ਜਿਨ੍ਹਾਂ ਦੀ ਹੋਂਦ ਤੋਂ ਤੁਸੀਂ ਮੁਨਕਰ ਨਹੀਂ ਹੋ ਸਕਦੇ, ਉਹਨਾਂ ਦੀ ਹੋਂਦ ਨੂੰ ਮੰਨਦੇ ਵੀ ਹੋ, ਪਰ ਨਾ ਉਹਨਾਂ ਨੂੰ ਤੁਸੀਂ ਅੱਖਾਂ ਦੇ ਨਾਲ ਵੇਖ ਸਕਦੇ ਹੋ, ਨਾ ਉਹਨਾਂ ਨੂੰ ਤੁਸੀਂ ਫੜ ਸਕਦੇ ਹੋ। ਉਹ ਕਿਹੜੀਆਂ ਚੀਜ਼ਾਂ? ਦੋ ਉਦਾਹਰਣਾਂ ਦੇਣਾ ਕੀਤੀਆਂ ਕਿ ਜਿਸ ਤਰ੍ਹਾਂ ਫੁੱਲਾਂ ਦੇ ਵਿੱਚ ਵਾਸ਼ਨਾ ਵਸਦੀ ਹੈ, ਕੋਈ ਇਸ ਤੋਂ ਇਨਕਾਰੀ ਨਹੀਂ ਹੋ ਸਕਦਾ ਕਿ ਕਲੀਆਂ ਵਿੱਚ, ਗੁਲਾਬ ਵਿੱਚ, ਗੇਂਦੇ ਵਿੱਚ, ਹਰ ਫੁੱਲ ਦੇ ਵਿੱਚ ਵਾਸ਼ਨਾ ਹੈ, ਪਰ ਨਾ ਆਪਾਂ ਅੱਖਾਂ ਦੇ ਨਾਲ ਉਸ ਵਾਸ਼ਨਾ ਨੂੰ ਵੇਖ ਸਕਦੇ ਹਾਂ, ਨਾ ਹੱਥਾਂ ਦੇ ਨਾਲ ਫੜ ਸਕਦੇ ਹਾਂ, ਕੇਵਲ ਉਹਨੂੰ ਅਨੁਭਵ ਕੀਤਾ ਜਾ ਸਕਦਾ। ਔਰ ਦੂਸਰੀ ਉਦਾਹਰਨ ਦਿੱਤੀ ਆ, ਜਿਸ ਤਰ੍ਹਾਂ ਤੁਸੀਂ ਦਰਪਣ ਸ਼ੀਸ਼ਾ ਹੁੰਦਾ, ਉਹਦੇ ਸਾਹਮਣੇ ਖਲੋਨੇ ਆ, ਆਪਾਂ ਵੀ ਦਸਤਾਰ ਦਸਤਾਰ ਬੰਨ੍ਹਦੇ ਹਾਂ ਜਾਂ ਆਪਣਾ ਮੂੰਹ ਦੇਖਦੇ ਹਾਂ, ਔਰ ਸ਼ੀਸ਼ੇ ਵਿੱਚ ਜੋ ਪਰਛਾਵਾਂ ਜੇ ਉਹਨੂੰ ਆਪਾਂ ਫੜਨਾ ਚਾਹੀਏ ਨਹੀਂ ਫੜਿਆ ਜਾ ਸਕਦਾ, ਔਰ ਸ਼ੀਸ਼ਾ ਫਿਰ ਉਸ ਪਰਛਾਵੇਂ ਦਾ ਅਸਰ ਵੀ ਕਬੂਲਦਾ ਨਹੀਂ। ਜੇ ਕੋਈ ਮਨੁੱਖ ਗੋਰੇ ਰੰਗ ਦਾ ਉਸ ਅੱਗੇ ਖੜਾ ਹੋ ਜਾਵੇ, ਉਹ ਗੋਰੇ ਰੰਗ ਦਾ ਅਸਰ ਨਹੀਂ ਕਬੂਲਦਾ। ਜੇ ਕੋਈ ਕਾਲੇ ਰੰਗ ਦਾ ਉਹਦੇ ਅੱਗੇ ਕੱਪੜਾ ਕਰ ਦਈਏ ਜਾਂ ਕਿਸੇ ਦਾ ਮੁਖੜਾ ਸਿਆਮ ਰੰਗ ਦਾ ਹੋਵੇ, ਉਹ ਕਾਲਕ ਨਹੀਂ ਕਬੂਲਦਾ। ਤਿਵੇਂ ਪ੍ਰਮਾਤਮਾ ਸਾਰਿਆਂ ਵਿੱਚ ਰਮਿਆ ਹੋਇਆ, ਵਸਦਾ ਹੋਇਆ, ਨਾ ਪਾਪ ਦਾ ਨਾ ਪੁੰਨ ਦਾ ਕੋਈ ਲੇਪ ਸ਼ੇਪ ਉਹਨੂੰ ਨਹੀਂ ਲੱਗਦਾ। ਤਾਂ ਤੇ ਸਾਹਿਬਾਂ ਦੇ ਬਚਨ ਵੀ ਗੁਰਬਾਣੀ ਅੰਦਰ ਫਰਮਾਨ ਕੀਤਾ, ਕਹਿੰਦੇ ਪੁਹਪ ਮੱਧ ਜਿਉ ਬਾਸ ਬਸਤ ਹੈ, ਮੁਕਰ ਮਾਹਿ ਜੈਸੇ ਛਾਈ, ਤੈਸੇ ਹੀ ਹਰ ਵਸੇ ਨਿਰੰਤਰ ਘਟ ਹੀ ਖੋਜੋ ਭਾਈ।
ਸਤਿਗੁਰੂ ਕਹਿੰਦੇ ਜੇ ਉਸ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ ਹੈ, ਨਾ ਜੰਗਲਾਂ ਵਿੱਚ ਜਾਣ ਦੀ ਜੋ ਲੋੜ ਹੈ, ਨਾ ਕਿਸੇ ਪਹਾੜ ਦੀਆਂ ਕੁੰਦਰਾਂ ਵਿੱਚ ਬੈਠ ਕੇ ਇਕਾਂਤਵਾਸ ਹੋਣ ਦੀ ਲੋੜ ਹੈ, ਨਾ ਤੀਰਥਾਂ 'ਤੇ ਭਰਮਣ ਦੀ ਲੋੜ ਹੈ। ਕੇਵਲ ਉਹਨੂੰ ਆਪਣੇ ਹਿਰਦੇ ਵਿੱਚ ਲੱਭਣ ਦਾ ਯਤਨ ਕਰੋ, ਉਹਨੂੰ ਆਪਣੇ ਹਿਰਦੇ ਵਿੱਚ ਖੋਜਣ ਦਾ ਯਤਨ ਕਰੋ। ਪਾਤਸ਼ਾਹ ਖੋਜੀਏ ਕਿਵੇਂ? ਤੇ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਫਰਮਾਨ ਹੈ ਕਿ ਰਾਮ ਰਾਮ ਬੋਲ ਬੋਲ ਖੋਜ ਤੇ ਬੜ ਭਾਗੀ। ਉਹ ਵੱਡਿਆਂ ਭਾਗਾਂ ਵਾਲੇ ਹਨ ਜਿਹੜੇ ਬਾਹਰ ਜੰਗਲਾਂ ਵਿੱਚ ਭਰਮਣ ਦੀ ਜਗ੍ਹਾ, ਪਹਾੜਾਂ ਉੱਤੇ ਜਾਣ ਦੀ ਜਗ੍ਹਾ, ਵਣਾਂ ਵਿੱਚ ਇਕਾਂਤ ਵਾਸ ਹੋਣ ਦੀ ਥਾਂ ਆਪਣੇ ਹਿਰਦੇ ਵਿੱਚ ਉਸ ਨੂੰ ਲੱਭਣ ਦਾ ਯਤਨ ਕਰਦੇ ਆ। ਲੱਭਦੇ ਕਿਵੇਂ ਆ? ਉਹਦਾ ਨਾਮ ਜਪ ਕੇ, ਜਿਵੇਂ ਆਪ ਜੀ ਨੇ ਯਤਨ ਕੀਤਾ। ਔਰ ਜਿਨ੍ਹਾਂ ਨੂੰ ਪਹਿਲਾਂ ਜੰਗਲਾਂ ਵਿੱਚ ਗਏ ਆ, ਉਹਨਾਂ ਨੇ ਦਰਖਤਾਂ ਦੇ ਪੱਤੇ ਖਾ ਕੇ ਭੁੱਖੇ ਰਹਿ ਕੇ ਗੁਜ਼ਾਰਾ ਕੀਤਾ, ਪਰ ਜਦੋਂ ਉਹਨਾਂ ਨੂੰ ਪ੍ਰਾਪਤੀ ਹੋਈ ਹੈ, ਉਹਨਾਂ ਨੇ ਸਾਨੂੰ ਇਸ ਪਾਸੇ ਤੋਂ ਵਰਜਣਾ ਕੀਤਾ ਕਿ ਆ ਸੰਸਾਰ ਦੇ ਲੋਕੋ, ਜੰਗਲਾਂ ਵਿੱਚ ਜਾਓਗੇ, ਉੱਥੇ ਕੰਡੇ ਆ, ਖੂੰਖਾਰ ਜਾਨਵਰ ਹੈ, ਭੁੱਖੇ ਰਹਿਣਾ ਪਏਗਾ ਔਰ ਗਰਮੀ ਤੇ ਸੀਤ ਦਾ ਦੁੱਖ ਸਹਾਰਨਾ ਪਵੇਗਾ, ਤੁਸੀਂ ਇਸ ਪਾਸੇ ਨਾ ਜਾਇਓ। ਉਹ ਪ੍ਰਮਾਤਮਾ ਤੁਹਾਡੇ ਹਿਰਦੇ ਵਿੱਚ ਵਸਦਾ, ਉਹਨੂੰ ਘਰ ਵਿੱਚ ਬੈਠ ਕੇ ਹੀ ਉਹਦੇ ਨਾਮ ਦੀ ਆਰਾਧਨਾ ਕਰਕੇ ਉਸ ਨੂੰ ਪ੍ਰਾਪਤ ਕਰ ਸਕਦੇ ਹੋ। ਬਾਬਾ ਫਰੀਦ ਜੀ ਦਾ ਫਰਮਾਨ ਆਪਾਂ ਪੜ੍ਹਦੇ ਹਾਂ, ਫਰੀਦਾ ਜੰਗਲ ਜੰਗਲ ਕਿਆ ਭਵੇ, ਬਣ ਕੰਡਾ ਮੋੜੇ, ਵਸੀ ਰੱਬ ਹਿਆਲੀਏ, ਜੰਗਲ ਕਿਆ ਢੂੰਡੇ। ਹਿਆਲੀਏ ਦਾ ਭਾਵ ਹਿਰਦੇ। ਉਹ ਪ੍ਰਮਾਤਮਾ ਸਾਡੇ ਸਾਰਿਆਂ ਦੇ ਹਿਰਦੇ ਵਿੱਚ ਵਸਦਾ ਹੈ। ਇਸ ਵੇਲੇ ਬਾਹਰ ਢੋਲਣ ਦੀ ਟੋਲਣ ਦੀ ਥਾਂ ਆਪਣੇ ਹਿਰਦੇ ਵਿੱਚੋਂ ਉਹਨੂੰ ਖੋਜਣਾ ਚਾਹੀਦਾ, ਲੱਭਣਾ ਚਾਹੀਦਾ। ਜਿਨ੍ਹਾਂ ਨੂੰ ਪ੍ਰਾਪਤ ਹੋ ਜਾਂਦਾ, ਫਿਰ ਉਹ ਪੁਕਾਰ ਕੇ ਕਹਿ ਦਿੰਦੇ ਆ, ਬਾਹਰ ਢੂੰਡਣ ਤੇ ਛੂਟ ਭਰੇ, ਗੁਰ ਘਰ ਹੀ ਮਾਹੇ ਦਿਖਾਇਆ ਥਾ। ਕਹਿੰਦੇ ਹੁਣ ਬਾਹਰ ਲੱਭਣ ਦੀ ਲੋੜ ਨਹੀਂ। ਉਹ ਪੁਕਾਰ ਕੇ ਕਹਿ ਦਿੰਦੇ ਆ, ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚਰੇ ਮਨ ਭਇਓ ਪੰਗ। ਕਹਿੰਦੇ ਉਂਝ ਮਨ ਵਿੱਚ ਇੱਕ ਦਿਨ ਉਤਸ਼ਾਹ ਪੈਦਾ ਹੋਇਆ, ਏਕ ਦਿਵਸ ਮਨ ਭਈ ਉਪੰਗ, ਘਸ ਚੋਆ ਚੰਦਨ ਬਹੁ ਸੁਗੰਧ, ਪੂਲ ਪੂਜਨ ਚਾਲੀ ਬ੍ਰਹਮ ਠਾਹੇ, ਸੋ ਬ੍ਰਹਮ ਦਿਖਾਇਓ ਗੁਰ ਘਰ ਹੀ ਮਾਏ। ਜਹ ਜਾਈਐ ਤਹ ਜਲ ਪਖਾਨ, ਤੂੰ ਪੂਰ ਰਹਿਓ ਹੈ ਸਭ ਸਮਾਨ। ਸਤਿਗੁਰ ਮੈਂ ਬਲਿਹਾਰੀ ਤੋਰ, ਜਿਨ ਸਕਲ ਵਿਕਟ ਭਰਮ ਕਾਟੇ ਮੋਰ। ਕਹਿੰਦੇ ਗੁਰੂ ਜਿਹੜਾ ਅਗਿਆਨ ਦੇ ਛੌੜ ਜਦੋਂ ਕੱਢ ਦਿੰਦਾ, ਫਿਰ ਬਾਹਰ ਢੂੰਡਣ ਦੀ ਥਾਂ ਮਨੁੱਖ ਆਪਣੇ ਅੰਦਰੋਂ ਪਰਮਾਤਮਾ ਨੂੰ ਵੇਖਦਾ ਤੇ ਉਹਦੀ ਦ੍ਰਿਸ਼ਟੀ ਇਹ ਹੋ ਜਾਂਦੀ ਹੈ, ਜੈ ਜੈ ਪੇਖੋ ਤੈ ਹਜੂਰ ਦੂਰ ਕਤਹੂ ਨਾ ਜਾਈ। ਉਹ ਜਿੱਧਰ ਵੀ ਦੇਖਦਾ, ਜਿਸ ਪ੍ਰਾਣੀ ਵੱਲ ਨਿਗਲਾ ਨਿਗਾਹ ਮਾਰਦਾ, ਜਿਸ ਜੀਵ ਜੰਤ ਵੱਲ ਮਾਰਦਾ, ਔਰ ਉਸ ਵਿੱਚੋਂ ਹੀ ਉਸ ਨੂੰ ਪਰਮਾਤਮਾ ਦੀ ਝਲਕ ਪ੍ਰਤੀਤ ਹੁੰਦੀ ਹੈ, ਪਰਮਾਤਮਾ ਦਿਸਦਾ ਔਰ ਉਹ ਮਹਿਸੂਸ ਹੁੰਦਾ ਕਿ ਪਰਮਾਤਮਾ ਮੇਰੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਉਹ ਮੇਰੇ ਅੰਗ ਸੰਗ ਹੈ, ਮੇਰੇ ਅੰਦਰ ਵੀ ਹੈ, ਮੇਰੇ ਬਾਹਰ ਵੀ ਹੈ। ਜਿਹਦੇ ਪਰਥਾਏ ਭਗਤ ਜੀ ਨੇ ਕਹਿਣਾ ਕੀਤਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੇ। ਜੋ ਬ੍ਰਹਮੰਡ ਦਾ ਮਾਲਕ ਹੈ, ਸਾਡੇ ਹਿਰਦੇ ਵਿੱਚ ਵਸਦਾ ਹੈ, ਜੋ ਉਸ ਨੂੰ ਆਪਣੇ ਹਿਰਦੇ ਵਿੱਚੋਂ ਲੱਭਦਾ ਹੈ, ਉਹਨੂੰ ਫਿਰ ਉਸ ਦੀ ਪ੍ਰਾਪਤੀ ਹੋ ਜਾਂਦੀ ਹੈ। ਤੇ ਉਹ ਪੁਕਾਰ ਕੇ ਕਹਿ ਦਿੰਦਾ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਬਾਬਾ ਕਬੀਰ ਜੀ ਨੂੰ ਜਦੋਂ ਪ੍ਰਾਪਤੀ ਹੋਈ ਹੈ, ਉਹਨਾਂ ਨੇ ਸਾਡੇ ਜਗਿਆਸੂਆਂ ਨੂੰ, ਕਲਯੁਗੀ ਜੀਵਾਂ ਨੂੰ ਪੁਕਾਰ ਕੇ ਕਹਿਣਾ ਕੀਤਾ, ਲੋਗਾ ਭਰਮ ਨਾ ਭੂਲੋ ਭਾਈ। ਹੇ ਸੰਸਾਰ ਦੇ ਲੋਕੋ, ਐਵੇਂ ਭਰਮ ਭੁਲੇਖੇ ਵਿੱਚ ਨਾ ਪਾਓ, ਕਿਸੇ ਦੇ ਨਾਲ ਈਰਖਾ ਦਵੈਸ਼ ਨਾ ਕਰੋ, ਬੈਰ ਵਿਰੋਧ ਨਾ ਕਮਾਓ, ਕਿਸੇ ਨਾਲ ਧੋਖਾ ਨਾ ਕਰੋ, ਕਿਸੇ ਦੇ ਨਾਲ ਛਲ ਨਾ ਕਰੋ। ਕਿਉਂ? ਔਰ ਫਰਮਾਨ ਕੀਤਾ, ਲੋਗਾ ਭਰਮ ਨਾ ਭੂਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ ਪੂਰ ਰਹਿਓ ਸਰਬ ਠਾਈ। ਉਹ ਪਰਮਾਤਮਾ ਸਾਰੀ ਖਲਕਤ ਵਿੱਚ ਵਸਦਾ ਹੈ ਔਰ ਖਲਕਤ ਉਸ ਪਰਮਾਤਮਾ ਦੇ ਵਿੱਚ ਵਸਦੀ ਹੈ। ਜਿਵੇਂ ਦੁਨਿਆਵੀ ਤੌਰ 'ਤੇ ਆਪਾਂ ਇੱਕ ਉਦਾਹਰਨ ਲੈਂਦੇ ਹਾਂ, ਮੱਛੀ ਜਿਹੜੀ ਹੈ ਸਮੁੰਦਰ ਵਿੱਚ ਹੁੰਦੀ ਹੈ ਔਰ ਉਹ ਸਮੁੰਦਰ ਦਾ ਪਾਣੀ ਉਹਦੇ ਅੰਦਰ ਵੀ ਹੈ, ਉਹਦੇ ਬਾਹਰ ਵੀ ਹੈ। ਕੀ ਉਹ ਮੱਛੀ ਜਿਹੜੀ ਹੈ ਉਸ ਪਾਣੀ ਨੂੰ ਨੇੜੇ ਕਹੇਗੀ ਜਾਂ ਦੂਰ? ਬਾਬਾ ਨਾਮਦੇਵ ਜੀ ਨੇ ਫਰਮਾਨ ਕੀਤਾ, ਨਹੀਂ, ਨਾ ਉਹ ਦੂਰ ਹੈ ਨਾ ਉਹ ਨੇੜੇ ਹੈ, ਉਹ ਤਾਂ ਤੁਹਾਡੇ ਅੰਦਰ ਪਰਿਪੂਰਨ, ਤੁਸੀਂ ਖੁਦ ਉਹਦਾ ਰੂਪ ਹੋ। ਉਹ ਪ੍ਰਮਾਤਮਾ ਤੁਹਾਡੇ ਅੰਦਰ ਵੀ ਆ, ਤੁਹਾਡੇ ਬਾਹਰ ਵੀ ਹੈ। ਨੇੜੇ ਨਾਹੀ ਦੂਰ, ਨਿਜ ਆਤਮੈ ਰਹਿਆ ਭਰਪੂਰ। ਨਿਜ ਤੁਹਾਡੀ ਆਤਮਾ ਵਿੱਚ ਰਮਿਆ ਹੋਇਆ। ਪੜ੍ਹਦੇ ਰੋਜ਼ ਆ, ਹੁਣ ਵੀ ਆਪਾਂ ਪੜ੍ਹਨਾ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਉਹਦੀ ਸਤਿਆ ਨਾਲ, ਉਹਦੀ ਜੋਤ ਨਾਲ ਹੀ ਆਪਾਂ ਵੇਖ ਰਹੇ ਹਾਂ। ਉਹਦੀ ਜੋਤ ਸਾਡੇ ਅੰਦਰ ਹੈ ਤੇ ਆਪਾਂ ਸੁਣ ਰਹੇ ਹਾਂ, ਬੋਲ ਰਹੇ ਹਾਂ, ਚੱਲ ਫਿਰ ਰਹੇ ਹਾਂ। ਜਦੋਂ ਉਹਦੀ ਅੰਸ਼ ਜਾਂ ਜੋ ਉਹਦੀ ਜੋਤ ਜਿਹੜੀ ਹੈ ਜਦੋਂ ਸਾਡੇ ਸਰੀਰ ਵਿੱਚੋਂ ਵੱਖ ਹੋ ਜਾਂਦੀ ਹੈ, ਸਰੀਰ ਸਾਰਾ ਉਹੀ ਹੁੰਦਾ।
ਕੰਨ ਵੀ ਨਾਲ ਹੁੰਦੇ ਆ, ਸੁਣ ਨਹੀਂ ਸਕਦੇ। ਜ਼ਬਾਨ ਮੂੰਹ ਵਿੱਚ ਹੁੰਦੀ, ਬੋਲ ਨਹੀਂ ਸਕਦੀ। ਅੱਖਾਂ ਨਾਲ ਹੁੰਦੀਆਂ, ਵੇਖ ਨਹੀਂ ਸਕਦੀਆਂ। ਇਸ ਕਰਕੇ ਸਤਿਗੁਰੂ ਗਰੀਬ ਨਵਾਜ ਕਹਿੰਦੇ, ਜਹ ਜਹ ਪੇਖੋ ਤੈ ਹਜੂਰ ਦੂਰ ਕਤਹੂ ਨਾ ਜਾਈ। ਹੇ ਮਾਲਕ, ਤੂੰ ਐਸੀ ਮੈਨੂੰ ਦ੍ਰਿਸ਼ਟੀ ਦੇ ਦਿੱਤੀ ਹੈ, ਜਿੱਧਰ ਜਿੱਧਰ ਵੀ ਜਾਣਾ ਸਾਰੇ ਪਾਸੇ ਤੇਰੀ ਹੋਂਦ ਹੀ ਮੈਨੂੰ ਮਹਿਸੂਸ ਹੁੰਦੀ ਹੈ। ਤੂੰ ਮੇਰੇ ਅੰਗ ਸੰਗ ਹੈ, ਸਦਾ ਅੰਗ ਸੰਗੇ ਅਭੰਗੰ ਭਭੂਤੇ। ਰਬ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਉਹ ਸਾਰਿਆਂ ਵਿੱਚ ਰਮਿਆ ਹੋਇਆ। ਇਸ ਕਰਕੇ ਹੇ ਮੇਰੇ ਮਨ, ਬਾਹਰ ਨਾ ਭਟਕ, ਉਸ ਪਰਮਾਤਮਾ ਨੂੰ, ਉਸ ਪਰਿਪੂਰਨ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਦੀ ਆਰਾਧਨਾ ਕਰ, ਉਹਨੂੰ ਧਿਆਇਆ ਕਰ। ਜਿਉਂ-ਜਿਉਂ ਤੂੰ ਧਿਆਏਗਾ, ਜਿਉਂ ਤੂੰ ਪਰਮਾਤਮਾ ਦੇ ਨਾਮ ਦੀ ਆਰਾਧਨਾ ਕਰੇਗਾ, ਪਰਮਾਤਮਾ ਤੇਰੇ ਅੰਗ ਸੰਗ ਹੋ ਕਰਕੇ ਤੈਨੂੰ ਦਿਖਾਈ ਦੇਣ ਲੱਗ ਜਾਵੇਗਾ। ਫਿਰ ਤੂੰ ਆਪ ਖੁਦ ਮਹਿਸੂਸ ਕਰੇਗਾ, ਈਤ ਊਤ ਨਹੀਂ ਵਿਛੜੈ ਸੋ ਸੰਗੀ ਗਣੀਐ, ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਣੀਐ। ਕਹਿੰਦੇ ਉਹਨੂੰ ਸੰਗੀ, ਉਹਨੂੰ ਮਿੱਤਰ, ਉਹਨੂੰ ਸਾਥੀ ਨਹੀਂ ਗਿਣਨਾ ਚਾਹੀਦਾ ਜਿਹੜਾ ਇੱਥੇ ਤਾਂ ਹੈ, ਜਦੋਂ ਆਪਾਂ ਅਗਲੇ ਸ਼ਹਿਰ ਚਲੇ ਜਾਈਏ ਉਹ ਨਾਲ ਨਾ ਹੋਵੇ, ਆਪਾਂ ਵਿਦੇਸ਼ ਵਿੱਚ ਚਲੇ ਜਾਈਏ ਉਹ ਨਾਲ ਨਾ ਹੋਵੇ। ਨਹੀਂ, ਅਸਲੀ ਸੰਗੀ ਉਹ ਹੈ ਜਾਂ ਜਾਈਏ ਤਹਾਂ ਸੁਹੇਲੇ, ਜਿੱਥੇ ਵੀ ਉਹ ਜਗਿਆਸੂ ਜਾਂਦਾ, ਪਰਮਾਤਮਾ ਜਿਹੜਾ ਨਾਲ ਹੁੰਦਾ। ਔਰ ਇਹ ਜਾਣਨਾ ਕਰੀਏ ਉਹ ਰੋਮ ਰੋਮ ਜੰਪਿਆ ਹੁੰਦਾ, ਔਰ ਜਿੱਥੇ ਕਿੱਥੇ ਵੀ ਪਰਮਾਤਮਾ ਹੈ ਤਾਂ ਤੇ ਇਸ ਕਰਕੇ ਸਤਿਗੁਰੂ ਕਹਿੰਦੇ ਉਹਨੂੰ ਸੰਗੀ ਬਣਾ, ਉਹਨੂੰ ਆਪਾਂ ਸਾਥੀ ਨੇ ਸਾਥੀ ਬਣਾ ਜਿਹੜਾ ਕਦੀ ਵੀ ਤੇਰੇ ਨਾਲੋਂ ਵਿਛੜਦਾ ਨਹੀਂ। ਬਣਾਉਣੇ ਤੇ ਸਾਥੀ ਵੀ ਆਪਾਂ ਆ, ਸੰਗੀ ਵੀ ਬਣਾਉਂਦੇ ਆ, ਮਿੱਤਰ ਵੀ ਬਣਾਉਂਦੇ ਆ, ਪਰ ਗੁਰੂ ਮਹਾਰਾਜ ਜੀ ਨੇ ਗੁਰਬਾਣੀ ਅੰਦਰ ਅਸਲੀ ਸੰਗੀ ਤੇ ਸਾਥੀ ਤੇ ਸੱਜਣ ਕੌਣ ਲਿਖਣਾ ਕੀਤਾ? ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹ। ਸਤਿਗੁਰੂ ਕਹਿੰਦੇ ਇੱਕ ਸੁੱਖ ਦੀ ਗੱਲ ਹੈ, ਹਰ ਮਨੁੱਖ ਸੁੱਖ ਚਾਹੁੰਦਾ ਹੈ। ਪਰ ਆਪਾਂ ਦੇਖਦੇ ਹਾਂ ਜਦੋਂ ਆਪਾਂ ਕੋਈ ਚੀਜ਼ ਚੱਖਦੇ ਹਾਂ, ਕੋਣਾ ਸਵਾਦੀਕ ਭੋਜਨ ਖਾਂਦੇ ਹਾਂ, ਜਿੰਨਾ ਚਿਰ ਜੀਭ ਦੇ ਉੱਤੇ ਹੁੰਦਾ ਓਨਾ ਚਿਰ ਉਹਦਾ ਰਸ ਆਉਂਦਾ, ਪਰ ਉਸ ਤੋਂ ਬਾਅਦ ਜਦੋਂ ਪੇਟ ਵਿੱਚ ਚਲਾ ਜਾਂਦਾ, ਜਿਹਾ ਸੁੱਕਾ ਟੁਕੜਾ ਜਿਹਾ ਇਸੇ ਪ੍ਰਕਾਰ ਸਵਾਦੀਕ ਭੋਜਨ ਹੈ। ਔਰ ਕੋਈ ਸੋਹਣੀ ਚੀਜ਼ ਪੀਂਦੇ ਹਾਂ ਤਾਂ ਤੇ ਇਸੇ ਪ੍ਰਕਾਰ ਜਿੰਨਾ ਚਿਰ ਜੀਭ ਉੱਤੇ ਆ ਚੱਖਦੀ ਆ ਓਨਾ ਚਿਰ ਉਹਦਾ ਰਸ ਮਾਣਦੇ ਆ। ਜਦੋਂ ਪੇਟ ਵਿੱਚ ਚਲਾ ਜਾਂਦਾ, ਜਿਹਾ ਪਾਣੀ ਜਿਹਾ ਉਹ। ਜਦੋਂ ਆਪਾਂ ਅੱਖਾਂ ਦੇ ਨਾਲ ਦੇਖਦੇ ਹਾਂ, ਸਾਨੂੰ ਕੋਈ ਸੀਨਰੀ ਚੰਗੀ ਲੱਗਦੀ ਆ, ਆਪਾਂ ਕਹਿੰਦੇ ਵਾਹ ਜੀ ਵਾਹ, ਬਹੁਤ ਸੁੰਦਰ ਹੈ। ਪਰ ਜਦੋਂ ਥੋੜ੍ਹਾ ਜਿਹਾ ਆਪਾਂ ਦੂਰ ਜਾਂਦੇ ਹਾਂ, ਉਹ ਅੱਖਾਂ ਤੋਂ ਦੂਰ ਹੋ ਜਾਂਦੀ ਆ। ਸਤਿਗੁਰੂ ਗਰੀਬ ਨਵਾਜ ਕਹਿੰਦੇ ਉਹ ਸੁੱਖ ਸਦੀਵੀ ਸੁੱਖ ਨਹੀਂ ਜੋ ਥੋੜ੍ਹੇ ਸਮੇਂ ਵਾਸਤੇ ਹੋਵੇ, ਥੋੜ੍ਹੇ ਸਮੇਂ ਤੋਂ ਬਾਅਦ ਉਹ ਬਿਨਸ ਜਾਵੇ, ਨਾਸ਼ ਹੋ ਜਾਵੇ। ਪਰ ਜਿਨ੍ਹਾਂ ਨੂੰ ਨਾਮ ਜਪ ਕੇ ਐਸਾ ਸੁੱਖ ਪ੍ਰਾਪਤ ਹੋ ਜਾਂਦਾ, ਉਹ ਭਾਵੇਂ ਆਰੇ ਦੇ ਨਾਲ ਦੁਫਾੜ ਕਰ ਦਿੱਤੇ ਜਾਣ ਤਾਂ ਵੀ ਸੁਖਮਨੀ ਸਾਹਿਬ ਪੜ੍ਹਦੇ ਆ। ਬੰਦ ਬੰਦ ਕੱਟਿਆ ਜਾਵੇ ਤਾਂ ਵੀ ਜਪਜੀ ਸਾਹਿਬ ਦਾ ਪਾਠ ਕਰਦੇ ਆ। ਖੋਪਰ ਲਿੱਥ ਜਾਵੇ, ਇੱਕੀ ਦਿਨ ਲਗਾਤਾਰ ਜਪਜੀ ਸਾਹਿਬ ਦੇ ਆਧਾਰ ਉੱਤੇ ਆਪਣਾ ਜੀਵਨ ਬਤੀਤ ਕਰਦੇ ਆ। ਭੋਰਾ ਜਿੰਨਾ ਸੀ ਉਹ ਨਹੀਂ ਕਰਨਾ ਕਰਦੇ। ਕਾਰਨ ਕੀ ਆ? ਸਦੀਵੀ ਸੁੱਖ ਪ੍ਰਾਪਤ ਹੋ ਗਿਆ ਜੋ ਕਦੇ ਵੀ ਬਿਨਸਦਾ ਨਹੀਂ। ਔਰ ਇਸੇ ਪ੍ਰਕਾਰ ਚਰਖੜੀਆਂ ਤੇ ਚੜ੍ਹਨ ਦੇ ਨਾਲ ਵੀ ਉਹ ਸੁੱਖ ਨਾਸ਼ ਨਹੀਂ ਹੁੰਦਾ। ਸਤਿਗੁਰੂ ਕਹਿੰਦੇ ਜਿਹੜਾ ਸੁੱਖ ਦੁੱਖ ਵਿੱਚ ਵੀ ਸੁੱਖ ਮਹਿਸੂਸ ਕਰਦਾ, ਉਹ ਅਸਲੀ ਸੁੱਖ ਹੈ। ਜਿਵੇਂ ਗੁਰਦੇਵ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਤੱਤੀ ਤਵੀ ਉੱਤੇ ਬੈਠ ਕਰਕੇ, ਹੇਠਾਂ ਅੱਗ ਵਰਗੀ ਤੱਤੀ ਲੋਹ ਹੈ, ਉੱਪਰੋਂ ਤੱਤੀ ਰੇਤਾਂ ਪੈ ਰਹੀ ਹੈ, ਔਰ ਤੱਤੀ ਤਵੀ ਉੱਤੇ ਬੈਠ ਕਰਕੇ ਪੁਕਾਰਿਆ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਔਰ ਤੱਤੀ ਤਵੀ ਉੱਤੇ ਬੈਠ ਕੇ ਇੰਨਾ ਦੁੱਖ ਸਹਾਰਦਿਆਂ ਹੋਇਆਂ ਫੇਰ ਅੰਦਰੋਂ ਆਵਾਜ਼ਾਂ ਆ ਰਿਹਾ, ਮੀਤ ਕਰੈ ਸੋਈ ਹਮ ਮਾਨਾ, ਮੀਤ ਕੇ ਕਰਤੱਵ ਕੁਸਲ ਸਮਾਨਾ। ਤਾਂ ਤੇ ਜੋ ਮਿੱਤਰ ਮੇਰਾ ਕਰਦਾ, ਜੋ ਪਰਮਾਤਮਾ ਕਰਦਾ, ਰੋਜ਼ ਪੜ੍ਹਦੇ ਹਾਂ ਆਪਾਂ ਸਾਰੇ ਆ। ਔਰ ਕਦੀ ਪਿਤਾ ਮਾਤਾ ਆਪਣੇ ਬੱਚੇ ਦਾ ਬੁਰਾ ਕਰ ਸਕਦੇ? ਨਹੀਂ ਕਰ ਸਕਦੇ। ਮਿੱਤਰ ਜਿਹੜਾ ਅਸਲੀ ਆ, ਆਪਣੇ ਮਿੱਤਰ ਦਾ ਬੁਰਾ ਨਹੀਂ ਕਰ ਸਕਦਾ। ਜੇ ਸਾਈਂ ਮੀਆਂ ਮੀਰ ਜੀ ਆਪਾਂ ਉਸ ਪਰਮਾਤਮਾ ਨੂੰ ਪੜ੍ਹਦੇ ਹਾਂ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ। ਜਿਹਨੂੰ ਹੁਣ ਵੀ ਆਪਾਂ ਨੇ ਪੜ੍ਹਿਆ, ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਉਹ ਪ੍ਰਮਾਤਮਾ ਤਾਂ ਸਾਨੂੰ ਸਦੀਵੀ ਸੁੱਖ ਹੀ ਦਿੰਦਾ ਔਰ ਉਹ ਜੋ ਕੁਛ ਕਰਦਾ ਸਾਡੇ ਭਲੇ ਵਾਸਤੇ ਹੀ ਕਰਦਾ ਹੈ। ਸਤਿਗੁਰੂ ਗਰੀਬ ਨਵਾਜ ਅੱਗੇ ਫਰਮਾਨ ਕਰਦੇ ਆ, ਪ੍ਰਤਪਾਲੇ ਅਪਿਆਉ ਦੇ ਕਛ ਊਨ ਨਾ ਹੋਈ। ਉਹ ਪ੍ਰਮਾਤਮਾ ਸਾਰਿਆਂ ਦੀ ਪਾਲਣਾ ਕਰਦਾ ਔਰ ਕਿਸੇ ਵਿੱਚ ਕੋਈ ਊਣਤਾ ਨਹੀਂ ਰੱਖਦਾ, ਕਿਸੇ ਨੂੰ ਵੱਧ ਨਹੀਂ ਦਿੰਦਾ, ਕਿਸੇ ਨੂੰ ਘੱਟ ਨਹੀਂ ਦਿੰਦਾ। ਉਹ ਤਾਂ ਜਿਵੇਂ ਗੁਰਬਾਣੀ ਦਾ ਫਰਮਾਨ ਆ, ਧਰਤੀ ਦੇਗ ਮਿਲੇ ਇੱਕ ਬੇਰਾ, ਭਾਗ ਤੇਰਾ ਭੰਡਾਰੀ। ਜਿਹੋ ਜਿਹੇ ਭਾਗ ਪ੍ਰਮਾਤਮਾ ਨੇ ਮੁੱਢ ਤੋਂ ਲਿਖ ਦਿੱਤੇ ਆ, ਉਹ ਸੰਸਾਰ ਸਾਨੂੰ ਹਰ ਰੋਜ਼ ਪ੍ਰਮਾਤਮਾ ਦੇ ਰਿਹਾ ਤੇ ਦਿੰਦਾ ਹੀ ਜਾਂਦਾ। ਔਰ ਐਸਾ ਦਾਤਾ ਹੈ, ਉਹ ਤਾਂ ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਏ। ਉਹ ਪ੍ਰਮਾਤਮਾ ਤਾਂ ਐਸਾ ਹੈ, ਔਰ ਉਹ ਤਾਂ ਖਾਂਦਿਆਂ ਖਾਂਦਿਆਂ ਮੂੰਹ ਘੁੱਟਾ, ਪਹਿਨਦਿਆਂ ਸਭ ਅੰਗ। ਕਹਿੰਦੇ ਖਾਂਦਿਆਂ ਖਾਂਦਿਆਂ ਦੰਦ ਨਿਕਲ ਜਾਂਦੇ ਆ, ਪਰ ਪ੍ਰਮਾਤਮਾ ਜਿਹੜਾ ਉਹ ਪਦਾਰਥ ਦੇਈ ਹੀ ਜਾਂਦਾ। ਉਹ ਤਾਂ ਜਾਨ ਕੋ ਦੇਤ, ਅਜਾਨ ਕੋ ਦੇਤ, ਜਮੀ ਕੋ ਦੇਤ, ਜਮਾ ਕੋ ਦੇਹ।
ਬਾਬਾ ਧੰਨਾ ਜੀ ਨੇ ਫਰਮਾਨ ਕੀਤਾ, ਉਹ ਦਾਤਾ ਐਸਾ ਹੈ, ਕਹਿੰਦੇ ਜਿੱਥੇ ਮਨੁੱਖ ਦੀ ਬੁੱਧੀ ਵੀ ਕੰਮ ਨਹੀਂ ਕਰਦੀ, ਉਸ ਜਗ੍ਹਾ ਉੱਤੇ ਵੀ ਪਰਮਾਤਮਾ ਉਹਨਾਂ ਜੀਵਾਂ ਦੀ ਪਾਲਣਾ ਕਰਦਾ। ਦੋ ਉਦਾਹਰਨਾਂ ਦਿੱਤੀਆਂ, ਇੱਕ ਕੱਛੂ ਕੁੰਮੀ ਦੀ, ਇੱਕ ਕੂੰਜਾਂ ਦੀ ਦੇਣਾ ਕੀਤੀ ਆ, ਇੱਕ ਪੱਥਰ ਦੀ ਦੇਣਾ ਕਰਨਾ ਕੀਤੀ ਆ। ਪੱਥਰ ਵਿੱਚ ਜਿਹੜੇ ਸ਼ੱਕਰ ਸ਼ੱਕਰਖੋਰ ਕੀੜੇ ਹੁੰਦੇ ਆ, ਕਹਿੰਦੇ ਕੁੰਮੀ ਜਲ ਮੈਂ ਤਨ ਤਿਸ ਬਾਹਰ, ਪੰਖ ਖੀਰ ਤਿਸ ਨਾਹੀ, ਪੂਰਨ ਪਰਮਾਨੰਦ ਮਨੋਹਰ ਸਮਝ ਦੇਖ ਮਨ ਮਾਹੀ। ਪਾਖਣ ਕੀਟ ਗੁਪਤ ਹੋਏ ਰਹਤਾ, ਤਾਚੋ ਮਾਰਗ ਨਾਹੀ, ਕਹੇ ਧੰਨਾ ਪੂਰਨ ਤਾਹੂ ਕੋ ਮਤ ਰੇ ਜੀ ਡਰਾਹੀ। ਹਰ ਰੋਜ਼ ਆਪਾਂ ਹੁਣ ਵੀ ਪੜ੍ਹਿਆ, ਕਹਿੰਦੇ ਸਿਰ ਸੇ ਰਿਜ਼ਕ ਸੰਬਾਹੇ ਠਾਕਰ ਕਾਹੇ ਮਨ ਭਉ ਕਰਿਆ, ਊਡੇ ਊਡ ਆਵੈ ਸੈ ਕੋਸਾ ਤਿਸ ਪਾਛੇ ਬਚਰੇ ਛਰਿਆ, ਤਿਨ ਕਵਣ ਖਲਾਵੈ ਕਵਣ ਚੁਗਾਵੈ ਮਨ ਮੈਂ ਸਿਮਰਨ ਕਰਿਆ। ਐਸੀ ਪਰਮਾਤਮਾ ਦੀ ਯਾਦ ਵਿੱਚ ਸਿਮਰਨ ਵਿੱਚ ਸ਼ਕਤੀ ਭਰਨਾ ਕੀਤੀ ਹੈ। ਸੈਂਕੜੇ ਕੋਹਾਂ ਉਹ ਕੂੰਜਾਂ ਬੱਚੇ ਦੇ ਕੇ ਆਪਣੇ ਆਂਡੇ ਦੇ ਕੇ ਆ ਜਾਂਦੀਆਂ। ਜਦੋਂ ਆਪਣਾ ਆਹਾਰ ਕਰਦੀਆਂ, ਧਿਆਨ ਆਪਣੇ ਆਂਡਿਆਂ ਵੱਲ ਕਰਦੀਆਂ, ਬੱਚੇ ਪਲ ਜਾਂਦੇ ਆ, ਉਡਾਰੀ ਮਾਰ ਜਾਂਦੇ ਆ। ਕਿਹੋ ਜਿਹਾ ਵਸੀਲਾ! ਪੱਥਰ ਵਿੱਚ ਕੋਈ ਸੁਰਾਖ ਨਹੀਂ ਗਾ, ਪਰ ਅੰਦਰ ਪੱਥਰ ਦੇ ਵਿੱਚ ਜਦੋਂ ਤੋੜਿਆ ਜਾਂਦਾ, ਸ਼ੱਕਰਖੋਰ ਕੀੜੇ ਜੀਂਦੇ ਨਿਕਲਦੇ ਆ। ਉਹਨਾਂ ਨੂੰ ਕੌਣ ਰਿਜ਼ਕ ਉੱਥੇ ਪਹੁੰਚਾਉਂਦਾ? ਕੇਵਲ ਪਰਮਾਤਮਾ ਹੀ ਇੱਕ ਐਸਾ ਹੈ ਜਿਹੜਾ ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਈ, ਕੱਲੇ ਕੱਲੇ ਸਵਾਸ ਦੇ ਨਾਲ ਹਰ ਇੱਕ ਦੀ ਸੰਭਾਲ ਕਰਦਾ। ਉਹ ਪਰਮਾਤਮਾ ਦੇ ਵਿੱਚ ਗੁਣ ਕੀ ਹਨ? ਕਹਿੰਦੇ ਅਛਲ, ਉਹਨੂੰ ਆਪਣਾ ਕਿਸੇ ਸਿਆਣਪ ਦੇ ਨਾਲ, ਧੋਖੇ ਦੇ ਨਾਲ ਕੋਈ ਛਲ ਨਹੀਂ ਸਕਦਾ। ਅਛੇਦ, ਉਹਨੂੰ ਕਿਸੇ ਪ੍ਰਕਾਰ ਤੀਰ ਦੇ ਨਾਲ, ਤਲਵਾਰ ਦੇ ਨਾਲ ਬੰਨ੍ਹਿਆ ਨਹੀਂ ਜਾ ਸਕਦਾ, ਮਾਰਿਆ ਨਹੀਂ ਜਾ ਸਕਦਾ। ਅਪਾਰ, ਜਿਹਦਾ ਕੋਈ ਪਾਰਾਵਾਰ ਨਹੀਂ। ਉੱਚਾ ਜਾ ਕਾ ਰੂਪ, ਉਹ ਏਡਾ ਵੱਡਾ ਹੈ, ਉਹਦੀ ਅੱਜ ਤੱਕ ਕੋਈ ਵਡਿਆਈ ਨਹੀਂ ਪਾ ਸਕਿਆ। ਆਪਾਂ ਗੁਰਦੇਵ ਜੀ ਦੇ ਬਚਨ ਪੜ੍ਹ ਕੇ ਹਟੇ ਹਾਂ, ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਉਹ ਪ੍ਰਮਾਤਮਾ ਦੀ ਤਿਲ ਜਿੰਨੀ ਵੀ ਕੋਈ ਕੀਮਤ ਅੱਜ ਤੱਕ ਨਾ ਪਾ ਸਕਿਆ, ਨਾ ਪਾ ਹੀ ਸਕੇਗਾ। ਸਗੋਂ ਸਤਿਗੁਰਾਂ ਨੇ ਫਰਮਾਨ ਕੀਤਾ, ਉਹਦਾ ਪ੍ਰਮਾਤਮਾ ਦਾ ਅੰਤ ਕੌਣ ਪਾ ਸਕਦਾ? ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਕੋਈ ਅੰਤ ਨਹੀਂ ਪਾ ਸਕਿਆ। ਤੇਰੇ ਦਾਨੇ ਕੀਮਤ ਨਾ ਪਵੈ, ਤਿਸ ਦਾਤੇ ਕਵਣ ਸ਼ੁਮਾਰ। ਸ਼ੁਮਾਰ ਦਾ ਭਾਵ ਗਿਣਤੀ। ਉਹ ਪਰਮਾਤਮਾ ਦੀ ਗਿਣਤੀ ਮਿਣਤੀ ਕੌਣ ਸਕਦਾ? ਔਰ ਭਾਈ ਸਾਹਿਬ ਭਾਈ ਵੀਰ ਸਿੰਘ ਹੋਰਾਂ ਨੇ ਸਾਨੂੰ ਇੱਕ ਪ੍ਰੇਰਨਾ ਵੀ ਦੇਣਾ ਕੀਤੀ ਹੈ ਕਿ ਨਾ ਉਹਦਾ ਅੰਤ ਪਾਉਣ ਵਾਲੇ ਪਾਸੇ ਜਾਇਓ, ਕਿਉਂਕਿ ਉਹਦੀ ਕਾਇਨਾਤ ਦਾ ਕੋਈ ਅੰਤ ਨਹੀਂ ਪਾ ਸਕਿਆ। ਬਸ ਤੁਸੀਂ ਉਹਦਾ ਨਾਮ ਜਪ ਕੇ, ਪ੍ਰਮਾਤਮਾ ਦੇ ਨਾਮ ਦੀ ਆਰਾਧਨਾ ਕਰਕੇ ਉਸ ਪ੍ਰਮਾਤਮਾ ਦੇ ਨਾਮ ਦਾ ਰਸ ਮਾਣਨਾ ਕਰੋ, ਤਾਂ ਜੋ ਇਸੇ ਪ੍ਰਕਾਰ ਅੰਬਾਂ ਦੇ ਬੂਟੇ ਗਿਣਨ ਦੀ ਜਗ੍ਹਾ ਅੰਬਾਂ ਦੇ ਫਲ ਖਾ ਕੇ ਆਨੰਦਿਤ ਹੋਵੋ। ਉਹਨਾਂ ਨੇ ਬੜਾ ਸੁੰਦਰ ਫਰਮਾਨ ਕੀਤਾ, ਕਹਿੰਦੇ ਕਿਉਂ ਹੋਇਆ ਤੇ ਕੀ ਕੋ ਹੋਇਆ, ਖਪ ਖਪ ਮੂਏ ਸਿਆਣੇ, ਉਸ ਰਾਹ ਜਾਏ ਕਿਉ ਜਿੰਦੇ ਜਿਸ ਰਾਹ ਪੂਰ ਮਹਾਣੇ। ਫਿਰ ਕੀ ਕਰ, ਕਹਿੰਦੇ ਭਟਕਣ ਛੱਡ ਲਟਕ ਲਾ ਇੱਕੋ ਖੀਵੀ ਹੋ ਰਸ ਮਾਣੇ, ਹੋਸ਼ਾਂ ਨਾਲੋਂ ਮਸਤੀ ਚੰਗੀ ਰੱਖਦੀ ਸਦਾ ਟਿਕਾਣੇ। ਫਿਰ ਆਖਰੀ ਪੰਕਤੀਆਂ ਵਿੱਚ ਦੋ ਚੀਜ਼ਾਂ ਗੁਰੂ ਦੇ ਕੋਲੋਂ ਮੰਗਣਾ ਕੀਤੀਆਂ ਕਿ ਦਾਤਾ ਜਿੱਥੇ ਤੂੰ ਪਰਿਪੂਰਨ ਹੈ, ਜਿੱਥੇ ਤੂੰ ਸਾਰਿਆਂ ਦੇ ਅੰਗ ਸੰਗ ਹੈ, ਸਾਰਿਆਂ ਦੀ ਪਾਲਣਾ ਕਰਦਾ ਹੈ, ਉੱਥੇ ਮੈਨੂੰ ਇੱਕ ਮੱਤ ਦੇ। ਉਹ ਮੱਤ ਕੀ ਮੰਗਣਾ ਕੀਤੀ ਆ? ਸਾ ਮਤ ਦੇਹੋ ਦਿਆਲ ਪ੍ਰਭ ਜਿਤ ਤੁਮੇ ਅਰਾਧਾਂ। ਹੇ ਮਾਲਕ, ਮੈਨੂੰ ਐਸੀ ਮੱਤ ਦੇ, ਮੈਨੂੰ ਐਸੀ ਸੋਝੀ ਦੇ, ਕਿਰਪਾ ਕਰ ਮੈਂ ਹਰ ਸਮੇਂ ਤੇਰੀ ਆਰਾਧਨਾ ਕਰਦਾ ਰਹਾਂ। ਇਸ ਕਰਕੇ ਹੀ ਆਪਾਂ ਮੰਗਦੇ ਹਾਂ ਕਿ ਦਾਤਾ ਕਿਰਪਾ ਕਰ ਬਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਹੋ। ਹੇ ਮਾਲਕ, ਜੇ ਤਰੁੱਠੇ ਹੋ, ਮੇਰੀ ਤੁਹਾਡੇ ਚਰਨਾਂ 'ਚ ਅਰਦਾਸ ਹੈ। ਕਰਤਾ ਤੂੰ ਮੇਰਾ ਜਜਮਾਨ, ਇੱਕ ਦਖਣਾ ਹੋ ਤੈ ਪੈ ਮੰਗੋ ਦੇਹੋ ਆਪਣਾ ਨਾਮ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਬਿਸਰ ਨਾ ਜਾਈ। ਮੈਂ ਹਰ ਸਮੇਂ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਤੁਹਾਡੇ ਨਾਮ ਦੀ ਆਰਾਧਨਾ ਕਰਦਾ ਰਹਾਂ। ਔਰ ਜੋ ਪ੍ਰਮਾਤਮਾ ਦੀ ਆਰਾਧਨਾ ਹੈ ਸਾਰੀਆਂ, ਕਿਉਂਕਿ ਹਰ ਮਨੁੱਖ ਦੇ ਅੰਦਰ ਕੋਈ ਨਾ ਕੋਈ ਆਰਾਧਨਾ ਚੱਲ ਰਹੀ ਹੈ, ਪਰ ਸਤਿਗੁਰੂ ਕਹਿੰਦੇ ਆਰਾਧਨਾ ਆਰਾਧਨ ਨੀਕਾ ਔਰ ਹਰ ਹਰ ਨਾਮ ਆਰਾਧਨਾ। ਨੀਕਾ ਦਾ ਭਾਵ ਚੰਗਾ, ਸਾਰੀਆਂ ਆਰਾਧਨਾ ਨਾਮੋਂ। ਆਰਾਧਨਾ ਕੀ ਆ? ਚੇਤਾ। ਸਾਡੇ ਚੇਤੇ ਵਿੱਚ ਕਦੀ ਤਾਂ ਕਰਵਾ- ਕਾਰੋਬਾਰ ਆ ਜਾਂਦਾ, ਕਦੀ ਧੀਆਂ ਪੁੱਤਰ ਆ ਜਾਂਦੇ ਆ, ਕਦੀ ਮਿੱਤਰ ਦੋਸਤ ਆ ਜਾਂਦੇ ਆ। ਪਰ ਹੁਣ ਵੀ ਆਪਾਂ ਪੜ੍ਹੇ ਆ, ਜਿਹੜਾ ਮਨੁੱਖ ਚਾਰ ਕਰਮਾਂ ਦਾ ਧਾਰਨੀ ਬਣ ਜਾਂਦਾ, ਪ੍ਰਭੂ ਦੀ ਜਗ੍ਹਾ ਵਿੱਚ ਉਸ ਨੂੰ ਥਾਂ ਮਿਲ ਜਾਂਦੀ ਹੈ। ਉਹ ਕੀ ਆ? ਅੰਤਰ ਗੁਰ ਆਰਾਧਨਾ, ਜਿਹਬਾ ਜਪ ਗੁਰ ਨਾਉ। ਤੀਜਾ ਹੈ ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆਂ ਦਰਗਹਿ ਪਾਈਐ ਠਾਉ। ਸੋ ਜੇ ਆਰਾਧਨਾ ਕਰਨੀ ਆ ਤੇ ਗੁਰੂ ਹੋਏ ਗੁਰੂ ਦੇ ਦਿੱਤੇ ਹੋਏ ਨਾਮ ਦੀ ਆਰਾਧਨਾ ਕਰ, ਔਰ ਜਿਹੜਾ ਉਹਦੀ ਆਰਾਧਨਾ ਕਰਦਾ ਉਹ ਪ੍ਰਮਾਤਮਾ ਵਿੱਚ ਅਭੇਦ ਹੋ ਜਾਂਦਾ। ਇੱਕ ਆਖਰੀ ਮੰਗ ਆ, ਨਾਨਕ ਮੰਗਿਆ ਦਾਨ ਪ੍ਰਭ ਰੇਨ ਪਗ ਸਾਧਾ। ਸਾਧ ਕੌਣ ਹੈ? ਔਰ ਸੁਖਮਨੀ ਸਾਹਿਬ ਦਾ ਪਾਠ ਜਦੋਂ ਆਪਾਂ ਪੜ੍ਹਦੇ ਹਾਂ ਸਾਧ ਨਾਮ ਨਿਰਮਲ ਤਾਕੇ ਕਰਮ। ਸਾਧ ਉਹਦਾ ਨਾਮ ਆ ਜਿਹੜਾ ਨਿਰਮਲ ਕਰਮਾਂ ਦਾ ਧਾਰਨੀ ਆ। ਨਿਰਮਲ ਕਰਮ ਕਿਹੜਾ ਹੈ? ਸੁਖਮਨੀ ਸਾਹਿਬ ਵਿੱਚ ਸਤਿਗੁਰਾਂ ਨੇ ਦੱਸਣਾ ਕੀਤਾ, ਸਗਲ ਧਰਮ ਨਾ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਜੋ ਪ੍ਰਮਾਤਮਾ ਦੇ ਨਾਮ ਦੀ ਆਰਾਧਨਾ ਕਰਦਾ, ਦਾਤਾ ਕਿਰਪਾ ਕਰ ਉਹਨਾਂ ਦੀ ਸਾਨੂੰ ਚਰਨ ਧੂੜ ਪ੍ਰਦਾਨ ਕਰ। ਔਰ ਜਦੋਂ ਆਪਾਂ ਸੋਹਿਲੇ ਦਾ ਪਾਠ ਕਰਦੇ ਹਾਂ ਤਦੋਂ ਵੀ ਆਖਰੀ ਸਾਡੀ ਬੇਨਤੀ ਇਹੀ ਹੁੰਦੀ ਹੈ ਕਿ ਅੰਤਰ ਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੇ ਮੋਕੋ ਕਰ ਸੰਤਨ ਕੀ ਧੂਰੇ। ਹੇ ਮਾਲਕ, ਜੇ ਤਰੁੱਠੇ ਹੋ ਤੇ ਆਪਣੇ ਨਾਮ ਜਪਣ ਵਾਲਿਆਂ ਦੀ ਚਰਨ ਧੂੜ ਸਾਨੂੰ ਪ੍ਰਦਾਨ ਕਰੋ ਤਾਂ ਜੋ ਸਾਡਾ ਵੀ ਭਲਾ ਹੋ ਜਾਵੇ ਔਰ ਸਾਡਾ ਵੀ ਆਵਾਗਾਉਣ ਦਾ ਚੱਕਰ ਸਦਾ ਵਾਸਤੇ ਖਤਮ ਹੋ ਜਾਵੇ। ਗੁਰੂਦੇਵ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਜੋ ਸਾਨੂੰ ਪਰਮ ਪਰਮ ਪਵਿੱਤਰ ਉਪਦੇਸ਼ ਪ੍ਰਦਾਨ ਕੀਤਾ, ਪਰਮੇਸ਼ ਦੀ ਪਰਮੇਸ਼ਰ ਦੀ ਲਖਤਾ ਕਰਾਈ ਆ ਔਰ ਉਸ ਤੋਂ ਉਪਰੰਤ ਸਾਨੂੰ ਦੋ ਚੀਜ਼ਾਂ ਮੰਗਣ ਲਈ ਪ੍ਰੇਰਨਾ ਦਿੱਤੀ ਹੈ। ਇੱਕ ਤਾਂ ਪ੍ਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰੋ ਕਿ ਹੇ ਪ੍ਰਮਾਤਮਾ, ਆਪਣਾ ਨਾਮ ਸਾਨੂੰ ਬਖਸ਼ਿਸ਼ ਕਰ। ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੰਗਣਾ ਕੀਤਾ ਕਿ ਦਾਤਾ ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਪਾਪੇ ਖਾਰੀ ਜੀਓ, ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਏ। ਤੇ ਮੰਗਿਆ ਕੀ ਆ? ਹਰ ਦੀਜੈ ਨਾਮ ਅਪਾਰੀ ਆਪਾ ਆਧਾਰੀ ਜੀਓ, ਮੈਨੂੰ ਆਪਣੇ ਨਾਮ ਦਾ ਆਧਾਰ ਪ੍ਰਦਾਨ ਕਰੋ। ਦੂਜਾ, ਜੋ ਤੇਰਾ ਨਾਮ ਜਪਦੇ ਆ ਉਹਨਾਂ ਦੀ ਚਰਨ ਧੂੜ ਪ੍ਰਦਾਨ ਕਰੋ, ਕਿਉਂਕਿ ਨਾਮ ਹੀ ਇੰਨਾ ਮਹਾਨ ਹੋ ਜਾਂਦਾ, ਜੋ ਨਾਮ ਜਪਦਾ ਸਭ ਗੁਰਬਾ ਗੁਰਬਾਣੀ ਵਿੱਚ ਉਸ ਤੋਂ ਕੁਰਬਾਨ ਜਾਂਦੇ ਆ। ਹਉ ਕੁਰਬਾਨੇ ਜਾਓ ਮਿਹਰਬਾਨਾ, ਹਉ ਕੁਰਬਾਨੇ ਜਾਓ, ਹਉ ਕੁਰਬਾਨੇ ਜਾਓ ਤਿਨਾ ਕਾ, ਲੈਨ ਜੋ ਤੇਰਾ ਨਾਉ, ਲੈਨ ਜੋ ਤੇਰਾ ਨਾਉ ਤਿਨਾ ਕਾ, ਹਉ ਸਦ ਕੁਰਬਾਨੇ ਜਾਓ। ਗੁਰੂ ਪਾਤਸ਼ਾਹ ਰਹਿਮਤ ਕਰਨ, ਸਾਨੂੰ ਵੀ ਨਾਮ ਦੀ ਦਾਤ ਬਖਸ਼ਿਸ਼ ਕਰਨ ਤਾਂ ਜੋ ਸਾਡਾ ਵੀ ਲੋਕ ਸੁਖੀ ਪਰਲੋਕ ਸੁਹੇਲਾ ਹੋ ਜਾਵੇ। ਆਖਰੀ ਪੰਕਤੀਆਂ ਨੂੰ ਦੁਹਰਾ ਕੇ ਗੁਰੂ ਚਰਨਾਂ ਵਿੱਚੋਂ ਖਿਮਾ ਮੰਗੀਏ। ਸਾਮਤ ਦੇਹੋ ਦਿਆਲ ਪ੍ਰਭ ਜਿਤ ਤੁਮੇ ਅਰਾਧਾ, ਨਾਨਕ ਮੰਗਿਆ ਦਾਨ ਪ੍ਰਭ ਰੇਨ ਪਗ ਸਾਧਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।